ਰਮਨਜੀਤ ਰੋਮੀ ਦੀ ਗੱਲ ਕਰਦੇ ਹਾਂ, ਦਿੱਲੀ ਹਵਾਈ ਅੱਡੇ ਤੇ ਹਲਚਲ ਤੇਜ਼ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਸਵੀਰਾਂ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ। ਸੋ ਇਹ ਤਸਵੀਰਾਂ ਵੇਖੋ, ਦਿੱਲੀ ਹਵਾਈ ਅੱਡੇ ਤੋਂ ਸਿੱਧੀਆਂ ਲਾਈਵ ਤਸਵੀਰਾਂ ਨੇ, ਜਿੱਥੇ ਰਮਨਜੀਤ ਰੋਮੀ ਨੂੰ ਰੱਖਿਆ ਗਿਆ ਹੈ। ਫਿਲਹਾਲ ਹਜੇ ਉਹ ਹਵਾਈ ਅੱਡੇ ਦੇ ਅੰਦਰ ਹੈ ਤੇ ਜਿਸ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਹਲਚਲ ਤੇਜ਼ ਹੁੰਦੀ ਹੋਈ ਨਜ਼ਰ ਆ ਰਹੀ ਹੈ ਤੇ ਕਿਸੇ ਵੇਲੇ ਵੀ ਰਮਨਜੀਤ ਰੋਮੀ ਨੂੰ ਹਵਾਈ ਅੱਡੇ ਤੋਂ ਬਾਹਰ ਲਿਆਂਦਾ ਜਾ ਸਕਦਾ ਹੈ ਤੇ ਇੱਥੋਂ ਸਿੱਧਾ ਉਸ ਨੂੰ ਪੰਜਾਬ ਲੈ ਕੇ ਜਾਇਆ ਜਾਏਗਾ। ਪੰਜਾਬ ਦੇ ਵਿੱਚ ਕਿਹੜੀ ਜੇਲ੍ਹ ਦੇ ਵਿੱਚ ਰਮਨਜੀਤ ਨੂੰ ਰੱਖਿਆ ਜਾਂਦਾ ਹੈ, ਇਹ ਵੇਖਣਾ ਹੋਏਗਾ। ਫਿਲਹਾਲ ਦਿੱਲੀ ਹਵਾਈ ਅੱਡੇ ਤੇ ਰਮਨਜੀਤ ਰੋਮੀ ਮੌਜੂਦ ਹੈ, ਏਜੰਸੀਆਂ ਮੌਜੂਦ ਨੇ, AGTF ਦੇ ਮੁਲਾਜ਼ਮ ਮੌਜੂਦ ਨੇ, ਪੰਜਾਬ ਪੁਲਿਸ ਮੌਜੂਦ ਹੈ, ਦਿੱਲੀ ਪੁਲਿਸ ਮੌਜੂਦ ਹੈ, ਸਖਤ ਸੁਰੱਖਿਆ ਦਾ ਪਹਿਰਾ ਹੈ। ਹਾਂਗਕਾਂਗ ਤੋਂ ਰਮਨਜੀਤ ਰੋਮੀ ਨੂੰ ਭਾਰਤ ਲਿਆਂਦਾ ਗਿਆ ਹੈ। ਪੰਜਾਬ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ, ਕਿਉਂਕਿ ਨਾਭਾ ਜੇਲ੍ਹ ਬ੍ਰੇਕ ਕਾਂਡ ਦਾ ਮਾਸਟਰਮਾਈਂਡ ਹੈ ਰਮਨਜੀਤ ਰੋਮੀ ਤੇ ਹੁਣ ਜਦੋਂ ਰੋਮੀ ਨੂੰ ਭਾਰਤ ਲਿਆਂਦਾ ਗਿਆ ਹੈ ਤੇ ਇਸ ਤੋਂ ਤਮਾਮ ਤਰ੍ਹਾਂ ਦੀ ਪੁੱਛ ਪੜਤਾਲ ਹੋਏਗੀ। ਇਸ ਪੂਰੇ ਕਾਂਡ ਦੇ ਨਾਲ ਜੋ ਸਵਾਲ ਜੋ ਅਣਸੁਲਝੇ ਹੋਏ ਨੇ, ਜਿਨ੍ਹਾਂ ਦਾ ਜਵਾਬ ਮਿਲਣਾ ਹਜੇ ਬਾਕੀ ਹੈ, ਉਹਨਾਂ ਤਮਾਮ ਸਵਾਲਾਂ ਦੇ ਜਵਾਬ ਮਿਲਣਗੇ। ਸੋ ਰਮਨਜੀਤ ਰੋਮੀ ਨੂੰ ਸਿੱਧਾ ਪੰਜਾਬ ਲੈ ਕੇ ਜਾਇਆ ਜਾਏਗਾ। ਫਿਲਹਾਲ ਦਿੱਲੀ ਹਵਾਈ ਅੱਡੇ ਤੇ ਰਮਨਜੀਤ ਨੂੰ ਰੱਖਿਆ ਗਿਆ ਹੈ। ਉਸ ਤੋਂ ਪਿਛਲੇ 1-1.5 ਘੰਟੇ ਤੋਂ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਇਮੀਗ੍ਰੇਸ਼ਨ ਡਿਪਾਰਟਮੈਂਟ ਦੇ ਅਧਿਕਾਰੀ ਮੌਜੂਦ ਨੇ, ਕਿਉਂਕਿ ਜਦੋਂ ਹਾਂਗਕਾਂਗ ਭੱਜਿਆ ਰਮਨਜੀਤ ਰੋਮੀ, ਉਦੋਂ ਫਰਜ਼ੀ ਪਾਸਪੋਰਟ ਦੇ ਰਾਹੀਂ ਭੱਜਿਆ। ਪਾਸਪੋਰਟ ਕਿਸ ਨੇ ਦਿੱਤਾ, ਪੈਸਾ ਕਿਸ ਨੇ ਦਿੱਤਾ, ਇਹ ਸਵਾਲਾਂ ਦੇ ਜਵਾਬ ਮਿਲਣੇ ਹਜੇ ਬਾਕੀ ਨੇ। ਸੋ ਦਿੱਲੀ ਹਵਾਈ ਅੱਡੇ ਤੇ ਮੌਜੂਦ ਹੈ ਤਾਂ ਨਾਲ ਕਈ ਅਧਿਕਾਰੀ ਮੌਜੂਦ ਨੇ, ਏਜੰਸੀਆਂ ਦੇ ਅਧਿਕਾਰੀ ਮੌਜੂਦ ਨੇ। ਸੋ ਪਲ ਪਲ ਦੀ ਅਪਡੇਟਸ ਇਸ ਪੂਰੀ ਖਬਰ ਨੂੰ ਲੈ ਕੇ ਸਾਹਮਣੇ ਆ ਰਹੀ ਹੈ ਤੇ ਹਲਚਲ ਦਿੱਲੀ ਹਵਾਈ ਅੱਡੇ ਦੇ ਬਾਹਰ ਤੇਜ਼ ਹੋ ਚੁੱਕੀ ਹੈ ਤੇ ਕਿਸੇ ਵੇਲੇ ਵੀ ਰਮਨਜੀਤ ਰੋਮੀ ਨੂੰ ਹਵਾਈ ਅੱਡੇ ਤੋਂ ਬਾਹਰ ਲਿਆਂਦਾ ਜਾ ਸਕਦਾ ਹੈ ਤੇ ਇੱਥੋਂ ਸਿੱਧਾ ਉਸ ਨੂੰ ਪੰਜਾਬ ਲੈ ਕੇ ਜਾਇਆ ਜਾਏਗਾ। ਸੋ ਨਾਭਾ ਜੇਲ੍ਹ ਬ੍ਰੇਕ ਕਾਂਡ ਦਾ ਮਾਸਟਰਮਾਈਂਡ ਹੈ। ਨਾਭਾ ਜੇਲ੍ਹ ਦੇ ਵਿੱਚੋਂ 6 ਗੈਂਗਸਟਰਾਂ ਨੂੰ ਭਜਵਾਉਣ ਦੇ ਵਿੱਚ ਰਮਨਜੀਤ ਰੋਮੀ ਦਾ ਹੱਥ ਹੈ। ਪੂਰੇ ਜੇਲ੍ਹ ਬ੍ਰੇਕ ਕਾਂਡ ਦੀ ਗੁੱਥੀ ਜੋ ਹੈ, ਕਹਾਣੀ ਜੋ ਹੈ, ਜੋ ਪਲਾਨ ਹੈ ਪੂਰਾ, ਉਹ ਰਮਨਜੀਤ ਰੋਮੀ ਦੇ ਵੱਲੋਂ ਘੜਿਆ ਗਿਆ। ਪੂਰੇ ਫਿਲਮੀ ਅੰਦਾਜ਼ ਦੇ ਵਿੱਚ ਇਸ ਕਾਂਡ ਨੂੰ ਅੰਜਾਮ ਦਿੱਤਾ ਗਿਆ ਤੇ ਆਖਰਕਾਰ ਮਾਸਟਰਮਾਈਂਡ ਹੁਣ ਪੁਲਿਸ ਦੇ ਹੱਥ ਲੱਗ ਚੁੱਕਿਆ ਹੈ। ਹਾਂਗਕਾਂਗ ਤੋਂ ਇਸ ਨੂੰ ਭਾਰਤ ਲਿਆਂਦਾ ਗਿਆ ਹੈ ਤੇ ਕਈ ਸਵਾਲਾਂ ਦੇ ਜਵਾਬ ਹੁਣ ਮਿਲਣਗੇ ਜੋ ਅਣਸੁਲਝੇ ਸਵਾਲ ਸੀ, ਜਿੱਥੇ ਜੋ ਗੁੱਥੀ ਲਗਾਤਾਰ ਸੁਲਝਣੀ ਬਾਕੀ ਸੀ ਕਿ ਆਖਰ ਰਮਨਜੀਤ ਰੋਮੀ ਦੇ ਤਾਰ ਕਿੱਥੇ ਤੱਕ ਜੁੜੇ ਨੇ, ਰਮਨਜੀਤ ਕਿਸ ਕਿਸ ਦੇ ਸੰਪਰਕ ਦੇ ਵਿੱਚ ਹੈ, ਇਹਨਾਂ ਤਮਾਮ ਚੀਜ਼ਾਂ ਦੇ ਖੁਲਾਸੇ ਹੋਣਗੇ। ਤਾਂ ਉੱਥੇ ਹੀ ਜੋ ਜੇਲ੍ਹ ਦੇ ਵਿੱਚੋਂ ਫਰਾਰ ਹੋਇਆ 6ਵਾਂ ਗੈਂਗਸਟਰ ਸੀ ਕਸ਼ਮੀਰ ਸਿੰਘ ਜਿਸ ਦਾ ਨਾਮ ਹੈ, ਜੋ ਹਜੇ ਤੱਕ ਫਰਾਰ ਹੈ, ਉਸ ਬਾਬਤ ਵੀ ਪਤਾ ਲੱਗੇਗਾ। ਸੋ ਰਮਨਜੀਤ ਰੋਮੀ ਲਗਾਤਾਰ ਇੱਕ ਤੋਂ ਬਾਅਦ ਇੱਕ ਅਪਡੇਟਸ ਆ ਰਹੀਆਂ ਨੇ, ਇੱਕ ਤੋਂ ਬਾਅਦ ਇੱਕ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ। ਇਹ ਤਸਵੀਰ ਜੋ ਤੁਹਾਡੀ ਟੀਵੀ ਸਕਰੀਨ ਤੇ ਹੈ, ਇਹ ਹਵਾਈ ਅੱਡੇ ਦੇ ਅੰਦਰ ਦੀ ਤਸਵੀਰ ਹੈ, ਜਿੱਥੇ ਰਮਨਜੀਤ ਰੋਮੀ ਮੂੰਹ ਤੇ ਮਾਸਕ ਬੰਨ੍ਹ ਕੇ ਬੈਠਾ ਨਜ਼ਰ ਆ ਰਿਹਾ ਹੈ, ਤਾਂ ਉਸ ਦੇ ਨਾਲ ਹੀ ਕਈ ਅਧਿਕਾਰੀ ਜੋ ਨੇ ਉਹ ਬੈਠੇ ਹੋਏ ਨਜ਼ਰ ਆ ਰਹੇ ਨੇ।
ਸੋ ਅਧਿਕਾਰੀ ਬੈਠੇ ਹੋਏ ਨੇ ਰਮਨਜੀਤ ਰੋਮੀ ਦੇ ਨਾਲ ਤੇ ਹਵਾਈ ਅੱਡੇ ਦੇ ਅੰਦਰ ਦੀ ਇਹ ਤਸਵੀਰ ਹੈ। ਤਾਂ ਲਗਾਤਾਰ ਪੁੱਛ ਪੜਤਾਲ ਹਵਾਈ ਅੱਡੇ ਦੇ ਅੰਦਰ ਹੋ ਰਹੀ ਹੈ, ਕਿਉਂਕਿ ਕਈ ਸਵਾਲ ਨੇ ਜਿਨ੍ਹਾਂ ਦਾ ਜਵਾਬ ਮਿਲਣਾ ਅਜੇ ਬਾਕੀ ਹੈ। ਤੇ ਹਰਪ੍ਰੀਤ ਬੰਦੇਸ਼ਾ ਇਸੇ ਖਬਰ ਤੇ ਲਗਾਤਾਰ ਪਲ ਪਲ ਦੀ ਅਪਡੇਟਸ ਸਾਡੇ ਤੱਕ ਪਹੁੰਚਾ ਰਹੇ ਹਾਂ। ਹਰਪ੍ਰੀਤ, ਹਲਚਲ ਤੇਜ਼ ਹੁੰਦੀ ਵਿਖਾਈ ਦਿੱਤੀ ਸੀ, ਕੀ ਕੁਝ ਜਾਣਕਾਰੀ ਹੈ?
ਦੇਖੋ, ਇੱਥੇ ਹੁਣ ਗੱਡੀਆਂ ਦਾ ਜਿਹੜਾ ਰੀਸ਼ਫਲ ਕੀਤੀਆਂ ਜਾ ਰਹੀਆਂ ਨੇ, ਗੱਡੀਆਂ ਨੂੰ ਲਗਾਇਆ ਜਾ ਰਿਹਾ। ਅਚਾਨਕ ਤੋਂ ਹਲਚਲ ਵਧੀ ਤੇ ਉਸ ਤੋਂ ਬਾਅਦ ਹੀ ਹੁਣ ਇਹ ਤਸਵੀਰ ਸਾਹਮਣੇ।
ਸੋ ਰੋਮੀ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਹਾਂਗਕਾਂਗ ਤੋਂ ਭਾਰਤ ਲਿਆਂਦਾ ਗਿਆ ਹੈ, ਦਿੱਲੀ ਹਵਾਈ ਅੱਡੇ ਤੇ ਮੌਜੂਦ ਹੈ ਤੇ ਤਸਵੀਰ ਸਾਹਮਣੇ ਆਈ ਹੈ ਹਵਾਈ ਅੱਡੇ ਦੇ ਅੰਦਰ ਦੀ।
ਅਰੇ ਯਾਰ, ਤੇਰਾ ਕੈਮਰਾ ਹੀ ਨਹੀਂ ਕਨੈਕਟ ਹੋ ਰਹਾ।
ਤੇ ਸਿੱਧਾ ਉਸ ਨੂੰ ਪੰਜਾਬ ਲੈ ਕੇ ਜਾਇਆ ਜਾਏਗਾ। ਸੋ ਰਮਨਜੀਤ ਰੋਮੀ ਜੋ ਕਿ ਸਾਲ 2016 ਨਾਭਾ ਜੇਲ੍ਹ ਬ੍ਰੇਕ ਕਾਂਡ ਦਾ ਮਾਸਟਰਮਾਈਂਡ ਹੈ, ਹਾਈ ਪ੍ਰੋਫਾਈਲ ਜੇਲ੍ਹ ਹੈ ਪੰਜਾਬ ਦੀ, ਜਿੱਥੇ ਸਖਤ ਸੁਰੱਖਿਆ ਪਹਿਰਾ ਹੁੰਦਾ ਹੈ ਤੇ ਉਸ ਜੇਲ੍ਹ ਨੂੰ ਤੋੜਿਆ ਗਿਆ, ਉਥੋਂ ਗੈਂਗਸਟਰ ਕੈਦੀ ਫਰਾਰ ਕਰਵਾਏ ਗਏ, ਕੁੱਲ 6 ਲੋਕ ਉਥੋਂ ਫਰਾਰ ਕਰਵਾਏ ਗਏ ਸਨ ਤੇ ਇੱਕ ਲੰਮਾ ਕਾਨੂੰਨੀ ਦਾਅ-ਪੇਚ ਭਾਰਤ ਦੇ ਵੱਲੋਂ ਲੜਿਆ ਗਿਆ ਤੇ ਇੱਕ ਲੰਮੇ ਸਮੇਂ ਤੋਂ ਬਾਅਦ ਆਖਰਕਾਰ ਰਮਨਜੀਤ ਰੋਮੀ ਨੂੰ ਭਾਰਤ ਲਿਆਉਣ ਦੇ ਵਿੱਚ ਕਾਮਯਾਬੀ ਮਿਲੀ ਹੈ। ਇੱਕ ਵੱਡੀ ਕਾਮਯਾਬੀ ਅਸੀਂ ਪੰਜਾਬ ਪੁਲਿਸ ਦੀ ਕਹਿ ਸਕਦੇ ਹਾਂ। 2016 ਦੇ ਵਿੱਚ ਨਾਭਾ ਜੇਲ੍ਹ ਬ੍ਰੇਕ ਕਾਂਡ ਹੁੰਦਾ ਹੈ, 2017 ਦੇ ਵਿੱਚ ਰਮਨਜੀਤ ਰੋਮੀ ਦੇ ਖਿਲਾਫ ਰੈੱਡ ਕਾਰਨਰ ਨੋਟਿਸ ਜਾਰੀ ਹੁੰਦਾ ਹੈ। ਤੇ ਹਰਪ੍ਰੀਤ, ਕੀ ਕੁਝ ਜਾਣਕਾਰੀ ਹੈ?
ਦੇਖੋ, ਇੱਥੇ ਹੁਣ ਗੱਡੀਆਂ ਜਿਹੜੀਆਂ ਨੇ ਉਹ ਦੁਬਾਰਾ ਤੋਂ ਲਗਾਈਆਂ ਜਾ ਰਹੀਆਂ ਨੇ। ਇੱਥੇ ਤਮਾਮ ਉਹ ਕਵਾਇਦ ਜਿਹੜੀ ਸੁਰੱਖਿਆ ਨੂੰ ਲੈ ਕੇ ਕੀਤੀ ਜਾ ਰਹੀ ਹੈ। ਪਹਿਲਾਂ ਜਿਹੜੀ ਬੱਸ ਖੜੀ ਕੀਤੀ ਗਈ ਸੀ, ਹੁਣ ਉਸ ਨੂੰ ਸਾਈਡ ਕਰ ਦਿੱਤਾ ਗਿਆ ਤੇ ਮੰਨਿਆ ਜਾਏ ਕਿ ਹੁਣ ਦੁਬਾਰਾ ਤੋਂ ਗੱਡੀਆਂ ਜਿਹੜੀਆਂ ਨੇ ਅੱਗੇ ਪਿੱਛੇ ਕਰਕੇ ਇਸ ਜਿਹੜੀ ਮਿਹਨਤ ਉਹ ਕੀਤੀ ਜਾ ਰਹੀ ਕਿ ਕਿਵੇਂ ਲੈ ਕੇ ਜਾਇਆ ਜਾਣਾ ਹੈ, ਕਿਉਂਕਿ ਬੱਸ ਦੇ ਵਿੱਚ ਖੁੱਲੇ ਤੌਰ ਤੇ ਲੈ ਕੇ ਜਾਣਾ, ਜਿਹੜੀ ਗੱਲ ਮੈਂ ਪਹਿਲਾਂ ਵੀ ਕਹਿ ਰਿਹਾ ਸੀ, ਸੁਰੱਖਿਆ ਦੇ ਲਿਹਾਜ਼ ਨਾਲ ਉਹ ਇੱਕ ਵੱਡਾ ਸਵਾਲ ਸੀ ਕਿ ਉਹ ਖੁੱਲੀ ਬੱਸ ਕਿਵੇਂ ਲੈ ਕੇ ਜਾਇਆ ਜਾਏਗਾ ਉਸ ਨੂੰ। ਹੁਣ ਉੱਥੇ ਵੀ ਹੁਣ ਤਿਆਰੀ ਕੀਤੀ ਜਾ ਰਹੀ ਹੈ ਕਿ ਜਿਹੜੀਆਂ ਗੱਡੀਆਂ ਨੇ ਉਹ ਲਗਾਈਆਂ ਜਾ ਰਹੀਆਂ ਨੇ। ਏਜੀਟੀਐਫ ਦੇ ਜਿਹੜੇ ਮੈਂਬਰ ਪਹਿਲਾਂ ਅੰਦਰ ਸਨ, ਹੁਣ ਕਾਫੀ ਸਾਰੇ ਜਿਹੜੇ ਮੈਂਬਰਸ ਨੇ ਉਹ ਬਾਹਰ ਆ ਗਏ ਨੇ। ਦਿੱਲੀ ਪੁਲਿਸ ਜਿਹੜੀ ਹੈ ਉਹ ਵੀ ਇੱਥੇ ਵੱਡੀ ਗਿਣਤੀ 'ਚ ਅਚਾਨਕ ਤੋਂ ਪਹੁੰਚ ਚੁੱਕੀ ਹੈ ਤੇ ਪੰਜਾਬ ਪੁਲਿਸ ਜਿਹੜੀ ਹੈ ਉਹ ਸਾਰੀ ਅਲਰਟ ਮੋਡ ਤੇ ਨਜ਼ਰ ਆ ਰਹੀ ਹੈ। ਤੇ ਹੁਣ ਇੱਥੇ ਤਮਾਮ ਜਿਹੜੀ ਏਜੰਸੀਆਂ, ਜਿਹੜੇ ਲੋਕ ਨੇ, ਜੋ ਸੁਰੱਖਿਆ ਕਰਮੀ ਮੌਜੂਦ ਨੇ, ਉਹਨਾਂ ਵੱਲੋਂ ਇੱਥੇ ਤਮਾਮ ਜਿਹੜੀ ਉਹ ਇੱਕ ਕਵਾਇਦ ਕੀਤੀ ਜਾ ਰਹੀ ਹੈ ਕਿਸੇ ਤਰੀਕੇ ਦੇ ਨਾਲ ਜਿਵੇਂ ਹੀ ਅੰਦਰੋਂ ਉਸ ਨੂੰ ਲਿਆਇਆ ਜਾਵੇਗਾ ਤਾਂ ਉਸ ਤੋਂ ਤੁਰੰਤ ਬਾਅਦ ਹੀ ਇੱਥੋਂ ਇਹ ਰਵਾਨਗੀ ਜਿਹੜੀ ਹੈ ਇਹਨਾਂ ਦੀ ਲੈ ਕੇ ਹੋ ਜਾਏਗੀ। ਇੰਤਜ਼ਾਰ ਸਿਰਫ ਕੀਤਾ ਜਾ ਰਿਹਾ, ਕਿਉਂਕਿ ਮੰਨਿਆ ਜਾ ਰਿਹਾ ਜਿਵੇਂ ਹੀ ਇੱਥੇ ਅਲਰਟ ਹੋ ਸਾਊਂਡ ਹੋਇਆ, ਜਿਹੜੇ ਇੱਕ DYSP ਸਾਹਿਬ ਸਨ ਜਿਹੜੇ ਪਟਿਆਲੇ ਤੋਂ ਸਿੱਧੇ ਤੌਰ ਤੇ ਇੱਥੇ ਪਹੁੰਚੇ ਨੇ ਇਸ ਪੂਰੀ ਟੀਮ ਨੂੰ ਲੀਡ ਕਰਕੇ ਨਾਲ, ਉਹ ਇਮੀਡੀਏਟਲੀ ਆਪਣੀ ਜਿਹੜੀ ਪੂਰੀ ਟੀਮ ਸੀ ਉਹਨਾਂ ਨੂੰ ਉਸਨੂੰ ਰੀਸ਼ਫਲ ਕਰਕੇ ਤੇ ਆਪਣਾ ਪੂਰਾ ਇੰਤਜ਼ਾਮ ਜਿਹੜਾ ਦੁਬਾਰਾ ਤੋਂ ਕਰ ਦਿੱਤਾ। ਤੇ ਇਸੇ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਤਿਆਰੀ ਹੈ ਉਹ ਮੁਕੰਮਲ ਇੱਥੇ ਹੁਣ ਕਰ ਲਈ ਗਈ ਹੈ। ਸਿਰਫ ਇੰਤਜ਼ਾਰ ਕੀਤਾ ਜਾ ਰਿਹਾ ਹੈ ਕਿਸੇ ਵੇਲੇ ਵੀ ਹੁਣ ਜਿਹੜਾ ਰੋਮੀ ਹੈ ਉਹ ਬਾਹਰ ਆ ਸਕਦਾ ਹੈ। ਜੀ।
ਬਿਲਕੁਲ ਹਰਪ੍ਰੀਤ, ਇਹਨੂੰ ਹੁਣ ਦਿੱਲੀ ਤੋਂ ਪੰਜਾਬ ਲੈ ਕੇ ਜਾਇਆ ਜਾਏਗਾ ਤਾਂ ਸੁਰੱਖਿਆ ਦੇ ਕੀ ਕੁਝ ਮੈਜਰਮੈਂਟ ਰੱਖੇ ਗਏ ਨੇ?
ਜੀ ਬਿਲਕੁਲ, ਦੇਖੋ ਜ਼ਾਹਿਰ ਤੌਰ ਤੇ ਸੁਰੱਖਿਆ ਕਾਫੀ ਜ਼ਿਆਦਾ ਕੜੀ ਰਹਿਣ ਵਾਲੀ ਹੈ ਇਸ ਪੂਰੇ ਮਾਮਲੇ ਦੇ ਵਿੱਚ। ਸੁਰੱਖਿਆ ਦੇ ਲਿਹਾਜ਼ ਨਾਲ ਜਿੰਨੇ ਇੰਤਜ਼ਾਮ ਪੰਜਾਬ ਪੁਲਿਸ ਨੇ ਕੀਤਾ ਹੈ, ਉਹ ਇੱਕ ਵੱਡੀ ਗਿਣਤੀ ਪੁਲਿਸ ਇੱਥੇ ਪਹੁੰਚੀ ਹੈ। ਪੰਜਾਬ ਪੁਲਿਸ ਦੇ PAP ਦੇ ਜਿਹੜੇ ਜਵਾਨ ਨੇ, ਉਹ ਆਰਮਡ ਜਿਹੜੇ ਜਵਾਨ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਇਸ ਤੋਂ ਇਲਾਵਾ ਕਮਾਂਡੋਜ਼ ਮੌਜੂਦ ਨੇ, AGTF ਮੌਜੂਦ ਹੈ। ਸੁਰੱਖਿਆ ਦੇ ਲਿਹਾਜ਼ ਨਾਲ ਬਿਲਕੁਲ ਤਿਆਰੀ ਮੁਕੰਮਲ ਹੈ। 10 ਤੋਂ 12 ਗੱਡੀਆਂ ਤੋਂ ਵੱਧ ਦਾ ਜਿਹੜਾ ਕਾਫਲਾ ਉਹ ਇੱਥੇ ਲੈ ਕੇ ਪਹੁੰਚਿਆ, ਤਾਂ ਉਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਤਿਆਰੀ ਹੈ ਉਹ ਪੰਜਾਬ ਪੁਲਿਸ ਵੱਲੋਂ ਕੀਤੀ ਗਈ ਹੈ। ਪੰਜਾਬ ਪੁਲਿਸ ਜਿਹੜੀ ਹੈ ਉਹ ਆਪਣੀ ਇਸ ਪੂਰੀ ਤਮਾਮ ਜਿਹੜੀ ਕਵਾਇਦ ਹੈ ਉਸ ਨੂੰ ਕੀਤੀ ਕਰਕੇ ਇਸ ਵੇਲੇ ਖੜੀ ਹੈ, ਤਿਆਰ ਖੜੀ ਹੈ। ਜਿਵੇਂ ਹੀ ਇਹ ਅੰਦਰੋਂ ਸਿਗਨਲ ਜਿਹੜਾ ਉਹ ਦਿੱਤਾ ਜਾਏਗਾ, ਉਸੇ ਦੌਰਾਨ ਹੀ ਜਿਹੜੀ ਇਹ ਇੱਥੋਂ ਜਿਹੜੇ ਚਾਲੇ ਨੇ ਉਹ ਪਾ ਦਿੱਤੇ ਜਾਣਗੇ ਤੇ ਉਸ ਤੋਂ ਬਾਅਦ ਇੱਥੋਂ ਇਹ ਲੋਕ ਸਿੱਧੇ ਪੰਜਾਬ ਵਾਸਤੇ ਰਵਾਨਾ ਹੋਣਗੇ। ਜੀ।
ਤੇ ਕੀ ਅਧਿਕਾਰੀ ਹੌਲੀ ਹੌਲੀ ਹੁਣ ਬਾਹਰ ਆਉਣਾ ਸ਼ੁਰੂ ਹੋ ਚੁੱਕੇ ਨੇ ਹਰਪ੍ਰੀਤ?
ਜੀ ਦੇਖੋ, ਅਜੇ ਅਧਿਕਾਰੀ ਜਿਹੜੇ ਕੁਝ ਮੁਲਾਜ਼ਮ ਸਨ ਜਿਹੜੇ ਅੰਦਰ ਸਨ ਉਹ ਬਾਹਰ ਆ ਚੁੱਕੇ ਨੇ, ਲੇਕਿਨ ਅਜੇ ਤੱਕ AIG Gurmeet Chauhan ਉਹ ਅਜੇ ਅੰਦਰ ਨੇ। ਇਸ ਤੋਂ ਇਲਾਵਾ ਜਿਹੜੇ DYSP ਉਹਨਾਂ ਨੂੰ ਉੱਥੇ ਲੈਣ ਗਏ ਸਨ, ਜਿਹੜੇ ਅਧਿਕਾਰੀ ਲੈਣ ਗਏ ਸਨ, ਉਹ ਵੀ ਅਜੇ ਬਾਹਰ ਨਹੀਂ ਆਏ। ਲੇਕਿਨ AGTF ਦੇ ਜਿਹੜੇ ਕਾਫੀ ਮੁਲਾਜ਼ਮ ਜਿਹੜੇ ਪਹਿਲਾਂ ਅੰਦਰ ਸਨ ਉਹ ਸਾਰੇ ਕਰੀਬ ਕਰੀਬ ਬਾਹਰ ਆ ਚੁੱਕੇ ਨੇ। ਵੱਡੇ ਅਧਿਕਾਰੀਆਂ ਦਾ ਅਜੇ ਬਾਹਰ ਆਉਣਾ ਬਾਕੀ ਹੈ, ਤਾਂ ਇੰਤਜ਼ਾਰ ਹੀ ਕੀਤਾ ਜਾ ਰਿਹਾ ਹੈ ਕਿ ਕਿਸੇ ਵੇਲੇ ਵੀ ਉਹ ਜਿਹੜੇ ਅਧਿਕਾਰੀ ਨੇ ਇੱਥੋਂ ਬਾਹਰ ਆ ਸਕਣਗੇ। ਜੇਕਰ ਤੁਸੀਂ ਸਾਡੀਆਂ ਤਸਵੀਰਾਂ ਨੂੰ ਸਾਡੇ ਦਰਸ਼ਕ ਦੇਖ ਸਕਦੇ ਨੇ ਤਾਂ ਤੁਹਾਨੂੰ ਤਸਵੀਰਾਂ ਰਾਹੀਂ ਜ਼ਰੂਰ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਤਮਾਮ ਜਿਹੜੀ ਸੁਰੱਖਿਆ ਦੇ ਬੰਦੋਬਸਤ ਇੱਥੇ ਕਰ ਦਿੱਤੇ ਗਏ ਨੇ। ਜਿੱਥੇ ਪਹਿਲਾਂ ਬੱਸ ਲੱਗੀ ਨਜ਼ਰ ਆਉਂਦੀ ਸੀ, ਉੱਥੇ ਹੁਣ ਪੰਜਾਬ ਪੁਲਿਸ ਦੀਆਂ ਗੱਡੀਆਂ, ਇਨੋਵਾ ਗੱਡੀਆਂ ਜਿਹੜੀਆਂ ਨੇ ਉਹ ਲਗਾ ਦਿੱਤੀਆਂ ਗਈਆਂ ਨੇ। ਆਰਮਡ ਜਵਾਨ ਬਿਲਕੁਲ ਤੈਨਾਤ ਖੜੇ ਨੇ ਕਿ ਜਿਵੇਂ ਹੀ ਅੰਦਰੋਂ ਓਕੇ ਕੀਤਾ ਜਾਏਗਾ ਉਸ ਤੋਂ ਬਾਅਦ ਉਸ ਨੂੰ ਲਿਆ ਕੇ ਇੱਥੋਂ ਰਵਾਨਗੀ ਪਾ ਦਿੱਤੀ ਜਾਏਗੀ। ਜੀ
ਬਿਲਕੁਲ ਹਰਪ੍ਰੀਤ, ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਇਹਨੂੰ ਹੁਣ ਪੰਜਾਬ ਦੇ ਵਿੱਚ ਕਿਹੜੀ ਜੇਲ੍ਹ ਦੇ ਵਿੱਚ ਰੱਖਿਆ ਜਾਏਗਾ ਫਿਲਹਾਲ ਅਸੀਂ ਸਾਂਝੀ ਨਹੀਂ ਕਰ ਸਕਦੇ ਕਿਉਂਕਿ ਸੁਰੱਖਿਆ ਕਾਰਨ ਨੇ, ਪਰ ਫਿਰ ਵੀ ਕੀ ਪੰਜਾਬ ਤੋਂ ਕੋਈ ਇਨਪੁਟ ਮਿਲ ਪਾ ਰਿਹਾ ਹੈ ਕਿ ਆਖਰ ਕਿੱਥੇ ਸੁਰੱਖਿਆ ਦਾ ਵੱਧ ਪਹਿਰਾ ਲਗਾਇਆ ਗਿਆ ਹੈ?
ਦੇਖੋ, ਇਸ ਬਾਰੇ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਇਸ ਨੂੰ ਕਿੱਥੇ ਲੈ ਕੇ ਜਾਇਆ ਜਾਣਾ, ਲੇਕਿਨ ਇਹ ਮੰਨਿਆ ਜਾ ਰਿਹਾ ਕਿ ਇਸ ਨੂੰ ਪਟਿਆਲੇ ਹੀ ਲੈ ਕੇ ਜਾਇਆ ਜਾਏਗਾ, ਕਿਉਂਕਿ ਮਾਮਲਾ ਉੱਥੋਂ ਦਾ, ਉੱਥੇ ਹੀ ਕੋਰਟ 'ਚ ਇਸ ਨੂੰ ਪੇਸ਼ ਕੀਤਾ ਜਾਣਾ ਤੇ ਉੱਥੇ ਹੀ ਇਸ ਤੋਂ ਪੁੱਛਗਿੱਛ ਹੋਣੀ ਹੈ। ਤੇ ਮੰਨਿਆ ਜਾ ਰਿਹਾ ਕਿ ਸਵੇਰ ਤੱਕ ਜਿਵੇਂ ਹੀ ਕਾਫਲਾ ਉੱਥੇ ਪਹੁੰਚੇਗਾ ਤੇ ਸਵੇਰੇ ਇਸ ਨੂੰ ਕੋਰਟ ਦੇ ਵਿੱਚ ਉੱਥੇ ਪੇਸ਼ ਕਰਕੇ ਜਿਹੜੀ ਅਗਲੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਏਗੀ। ਤੇ ਉਸ ਤੋਂ ਬਾਅਦ ਜ਼ਾਹਿਰ ਤੌਰ ਤੇ ਪੰਜਾਬ ਪੁਲਿਸ ਇਸ ਦਾ ਰਿਮਾਂਡ ਲੈ ਕੇ ਇਸ ਤੋਂ ਅਗਲੀ ਪੁੱਛਗਿੱਛ ਜਿਹੜੀ ਹੈ ਉਹ ਕਰੇਗੀ।
ਠੀਕ ਹੈ ਹਰਪ੍ਰੀਤ, ਇੱਕ ਵਾਰ ਅਸੀਂ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦੇ ਦਈਏ ਕਿ ਕਿਸੇ ਵੇਲੇ ਵੀ ਰਮਨਜੀਤ ਰੋਮੀ ਨੂੰ ਲਿਆਇਆ ਜਾ ਸਕਦਾ ਹੈ ਹਵਾਈ ਅੱਡੇ ਦੇ ਬਾਹਰ ਤੇ ਸੁਰੱਖਿਆ ਦੇ ਪ੍ਰਬੰਧ ਜੋ ਕਿ ਨੇ ਮੁਕੰਮਲ ਨੇ ਤੇ ਇੱਥੋਂ ਉਸ ਨੂੰ ਸਿੱਧਾ ਪੰਜਾਬ ਲੈ ਕੇ ਜਾਇਆ ਜਾਏਗਾ ਤੇ ਪੰਜਾਬ ਦੇ ਵਿੱਚ ਕਿਹੜੀ ਜੇਲ੍ਹ ਦੇ ਵਿੱਚ ਉਸ ਨੂੰ ਰੱਖਿਆ ਜਾਏਗਾ, ਅੱਗੇ ਦੀ ਕੀ ਕੁਝ ਕਾਨੂੰਨੀ ਪ੍ਰਕਿਰਿਆ ਹੋਏਗੀ, ਇਹ ਫਿਲਹਾਲ ਵੇਖਣਾ ਹੋਏਗਾ। ਤੇ ਹਰਪ੍ਰੀਤ, ਆਪਾਂ ਲਗਾਤਾਰ ਗੱਲ ਕਰ ਰਹੇ ਸੀ ਜਦੋਂ ਇਹ ਕਾਂਡ ਹੋਇਆ ਸਾਲ 2016, ਪੁਲਿਸ ਦੀ ਕਾਰਗੁਜ਼ਾਰੀ ਸੰਬੰਧੀ ਗੱਲ ਕਰ ਰਹੇ ਸੀ, ਜੇਲ੍ਹ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਦੀ ਗੱਲ ਕਰ ਰਹੇ ਸੀ। ਜਦੋਂ ਇਹ ਕਾਂਡ ਹੋਇਆ ਉਦੋਂ ਅਦਾਲਤ ਦੇ ਵਿੱਚ ਕਿਸ ਤਰ੍ਹਾਂ ਦੀ ਥਿਊਰੀ ਰੱਖੀ ਗਈ ਪੂਰੇ ਕਾਂਡ ਨੂੰ ਲੈ ਕੇ?
ਦੇਖੋ, ਜਿਸ ਤਰ੍ਹਾਂ ਦੇ ਕਾਂਡ ਹੁੰਦਾ, ਉਸ ਤੋਂ ਬਾਅਦ ਤਮਾਮ ਜਿਹੜੇ ਜਿਹੜੇ ਅਨੁਸ਼ਾਸਨ, ਜਿਹੜੇ ਜਿਹੜੇ ਡਿਸਪਲਿਨ ਦੇ ਜਿਹੜੇ ਐਕਸ਼ਨ ਲਏ ਜਾਣੇ ਸਨ, ਉਹ ਲਏ ਜਾਂਦੇ ਨੇ। ਲੇਕਿਨ ਸਵਾਲ ਵੱਡਾ ਇਹ ਸੀ ਕਿ ਆਖਰ ਜੇਲ੍ਹ ਦੇ ਉੱਤੇ ਹਮਲਾ ਕਰਨ ਦੀ ਕੋਈ ਐਡੀ ਵੱਡੀ ਜਿਹੜੀ ਹਿੰਮਤ ਹੈ ਉਹ ਕਿਵੇਂ ਕਰ ਜਾਂਦਾ? ਆਖਰ ਕਿੱਥੇ ਉਹ ਲੂਪ ਰਹਿ ਗਿਆ, ਕਿੱਥੇ ਉਹ ਚੀਜ਼ਾਂ ਰਹਿ ਗਈਆਂ ਜਿਸ ਦੇ ਚੱਲਦਿਆਂ ਇਹ ਜਿਹੜੇ ਗੈਂਗਸਟਰ ਸਨ ਇਹਨਾਂ ਨੇ ਐਡਾ ਵੱਡਾ ਕਦਮ ਚੁੱਕ ਲਿਆ। ਦੂਸਰੀ ਅਹਿਮ ਚੀਜ਼, ਇਸ ਹਮਲੇ ਤੋਂ ਬਾਅਦ ਇੱਕ ਤਸਵੀਰ ਸਾਫ਼ ਹੁੰਦੀ ਹੈ, ਜਿਹੜਾ ਟੈਰਰ ਨੈਕਸਸ, ਗੈਂਗਸਟਰ ਨੈਕਸਸ ਦੀ ਗੱਲ ਕੀਤੀ ਜਾਂਦੀ ਹੈ, ਉਹ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਸ ਤਰੀਕੇ ਨਾਲ ਟੈਰਰ ਤੇ ਨੈਕਸਸ ਦਾ ਜਿਹੜਾ ਮੋਡਿਊਲ ਹੈ ਉਹ ਕਿਸ ਤਰੀਕੇ ਦੇ ਨਾਲ ਕੰਮ ਕਰਦਾ ਹੈ। ਉਸੇ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਵੇਂ ਇਹ ਲੋਕ ਇੱਕ ਦੂਜੇ ਦੇ ਨਾਲ ਕਨੈਕਟਡ ਨੇ, ਕਿਵੇਂ ਇਹ ਲੋਕ ਇੱਕ ਦੂਸਰੇ ਦੀ ਮਦਦ ਕਰ ਰਹੇ ਨੇ, ਖਾਸ ਤੌਰ ਤੇ ਪੈਸੇ ਨੂੰ ਲੈ ਕੇ, ਹਥਿਆਰ ਨੂੰ ਲੈ ਕੇ, ਲੌਜਿਸਟਿਕ ਸਪੋਰਟਸ ਜਿਹੜੀਆਂ ਨੇ ਉਹ ਕਿਵੇਂ ਦਿੱਤੀਆਂ ਜਾ ਰਹੀਆਂ ਨੇ। ਤੇ ਇਹ ਆਪਣੇ ਆਪ 'ਚ ਬੜਾ ਵੱਡਾ ਸਵਾਲ ਸੀ। ਹੁਣ ਰੋਮੀ ਦੇ ਹੱਥ ਆਉਣ ਨਾਲ, ਦੇਖੋ, ਇਸ ਤੋਂ ਪਹਿਲਾਂ ਵੀ ਇਹ ਵੀ ਕਿਹਾ ਜਾਂਦਾ ਰਿਹਾ ਕਿ ਪੰਜਾਬ 'ਚ ਜਿਹੜੇ ਗੈਂਗਸਟਰ ਨੇ ਉਹਨਾਂ ਨੂੰ ਹਥਿਆਰ ਬਾਰਡਰ ਪਾਰ ਤੋਂ ਜਿਹੜੇ ਟੈਰਰਿਸਟ ਬੈਠੇ ਨੇ, ਜਿਹੜੇ ਅੱਤਵਾਦੀ ਬੈਠੇ ਨੇ, ਉਹ ਮੁਹੱਈਆ ਕਰਾ ਰਹੇ ਆ, ISI ਮੁਹੱਈਆ ਕਰਾ ਰਹੀ। ਤੇ ਇਹਨਾਂ ਹਾਲਾਤਾਂ ਦੇ ਵਿੱਚ ਇਹ ਵੀ ਕਿਹਾ ਜਾਂਦਾ ਹੈ ਕਿ ਰੋਮੀ ਦੇ ਵੀ ਲਿੰਕ ਜਿਹੜੇ ਸਨ ਉਹ ISI ਦੇ ਨਾਲ ਮੌਜੂਦ ਸਨ। ਤੇ ਇਹਨਾਂ ਹਾਲਾਤਾਂ ਦੇ ਵਿੱਚ ਕਿਤੇ ਨਾ ਕਿਤੇ ਉਹ ਜਿਹੜਾ ਇੱਕ ਮੋਡਿਊਲ ਹੈ, ਉਹ ਜਿਹੜਾ ਨੈਕਸਸ ਹੈ, ਉਸ ਤੱਕ ਜ਼ਰੂਰ ਪਹੁੰਚਣ ਦੀ ਕੋਸ਼ਿਸ਼ ਪੰਜਾਬ ਪੁਲਿਸ ਕਰੇਗੀ ਕਿ ਉਸ ਨੈਕਸਸ ਨੂੰ ਹੁਣ ਤੋੜਿਆ ਜਾ ਸਕੇ, ਉਸ ਨੈਕਸਸ ਦੇ ਜਿਹੜੇ ਲੋਕ ਸਿੱਧੇ ਜਾਂ ਅਸਿੱਧੇ ਤੌਰ ਤੇ ਵਿੱਚ ਜੁੜੇ ਨੇ ਉਹਨਾਂ ਨੂੰ ਕਾਬੂ ਕੀਤਾ ਜਾ ਸਕੇ, ਉਹਨਾਂ ਨੂੰ ਹੱਥ ਪਾਇਆ ਜਾ ਸਕੇ, ਜਿਸ ਨਾਲ ਸੱਚ ਜਿਹੜਾ ਉਹ ਸਾਹਮਣੇ ਆ ਸਕੇ। ਜੀ
ਹਾਂ ਬਿਲਕੁਲ, ਜਦੋਂ ਐਡੇ ਵੱਡੇ ਕਾਂਡ ਨੂੰ ਅੰਜਾਮ ਦਿੱਤਾ ਜਾਏ ਤਾਂ ਇੱਕ ਇਕੱਲੇ ਬੰਦੇ ਦਾ ਕੰਮ ਨਹੀਂ ਹੁੰਦਾ, ਪਿੱਛੇ ਹੱਥ ਬਹੁਤ ਹੁੰਦੇ ਨੇ ਤੇ ਇਹਨਾਂ ਤਮਾਮ ਸਵਾਲਾਂ ਦੇ ਜਵਾਬ ਹੁਣ ਰੋਮੀ ਤੋਂ ਮਿਲਣਗੇ।
ਬਿਲਕੁਲ, ਦੇਖੋ, ਇਹ ਜ਼ਾਹਿਰ ਤੌਰ ਤੇ ਬੜੀ ਵੱਡੀ ਚੀਜ਼ ਹੈ ਕਿ ਜਦੋਂ ਐਡਾ ਵੱਡਾ ਕਾਂਡ ਹੁੰਦਾ ਹੈ ਤੇ ਉਸ ਤੋਂ ਬਾਅਦ ਜਿਹੜੀ ਤਮਾਮ ਜਿਹੜੀਆਂ ਕਵਾਇਦ ਹੈ ਉਹ ਕੀਤੀ ਜਾਂਦੀ ਹੈ, ਉਹ ਤਮਾਮ ਜਿਹੜੇ ਸਵਾਲ ਨੇ ਉਹ ਕੀਤੇ ਜਾਂਦੇ ਨੇ ਕਿ ਆਖਰ ਕਿਸ ਤਰੀਕੇ ਦੇ ਨਾਲ ਇਹ ਕੰਮ ਹੋਇਆ, ਕਿ ਕੌਣ ਜ਼ਿੰਮੇਦਾਰ ਸੀ। ਜਿਹੜੀ ਗੱਲ ਮੈਂ ਪਹਿਲਾਂ ਵੀ ਕਹਿ ਰਿਹਾ ਸੀ ਕਿ ਪ੍ਰਸ਼ਾਸਨ ਜਿਹੜਾ ਉਹ ਬਾਅਦ ਚ ਜਾਗਦਾ ਹੈ, ਪ੍ਰਸ਼ਾਸਨ ਜੇਕਰ ਪਹਿਲਾਂ ਜਾਗੇ ਤਾਂ ਸ਼ਾਇਦ ਇਹੋ ਜਿਹੀ ਚੀਜ਼ਾਂ ਨਾ ਹੋਣ। ਹੁਣ ਸਵਾਲ ਇਹ ਹੈ ਕਿ ਇਸ ਤੋਂ ਕੀ ਸਿੱਖ ਲਈ ਗਈ, ਇਸ ਤੋਂ ਸਿੱਖ ਲੈ ਕੇ ਕੀ ਕਦਮ ਚੁੱਕੇ ਗਏ।
ਕਿ ਪ੍ਰਸ਼ਾਸਨ ਜਿਹੜਾ ਉਹ ਬਾਅਦ ਚ ਜਾਗਦਾ ਹੈ, ਪ੍ਰਸ਼ਾਸਨ ਜੇਕਰ ਪਹਿਲਾਂ ਜਾਗੇ ਤਾਂ ਸ਼ਾਇਦ ਇਹੋ ਜਿਹੀ ਚੀਜ਼ਾਂ ਨਾ ਹੋਣ। ਹੁਣ ਸਵਾਲ ਇਹ ਹੈ ਕਿ ਇਸ ਤੋਂ ਕੀ ਸਿੱਖ ਲਈ ਗਈ, ਇਸ ਤੋਂ ਸਿੱਖ ਲੈ ਕੇ ਕੀ ਕਦਮ ਚੁੱਕੇ ਗਏ, ਉਹ ਬੜੀ ਵੱਡੀ ਚੀਜ਼ ਹੈ। ਅਜੇ ਵੀ ਜੇਲ੍ਹਾਂ 'ਚ ਮੋਬਾਈਲ ਫੋਨ ਮਿਲਦੇ ਪਏ ਨੇ, ਅਜੇ ਵੀ ਜੇਲ੍ਹਾਂ ਦੇ ਅੰਦਰੋਂ ਨਸ਼ਾ ਮਿਲਦਾ ਪਿਆ, ਅਜੇ ਵੀ ਜੇਲ੍ਹਾਂ ਦੇ ਅੰਦਰ ਤਮਾਮ ਚੀਜ਼ਾਂ ਜਿਹੜੀਆਂ ਹੋ ਰਹੀਆਂ ਨੇ, ਤੇ ਇਹਨਾਂ ਚੀਜ਼ਾਂ ਨੂੰ ਆਖਰ ਸਿੱਖ ਲੈਣ ਦੀ ਜਿਹੜੀ ਲੋੜ ਸੀ ਉਹ ਆਖਰ ਕਿਉਂ ਨਹੀਂ ਕੀਤਾ ਗਿਆ? ਇਹ ਆਪਣੇ ਆਪ 'ਚ ਬੜਾ ਇੱਕ ਵੱਡਾ ਤੇ ਵਾਜਬ ਸਵਾਲ।
ਬਿਲਕੁਲ, ਸੋ ਤਸਵੀਰਾਂ ਲਗਾਤਾਰ ਸਾਹਮਣੇ ਆ ਰਹੀਆਂ ਸਨ ਤੇ ਰਾਤ ਦੀਆਂ ਤਸਵੀਰਾਂ, ਕਿਉਂਕਿ 7:30 ਤੋਂ ਵੱਜ ਚੁੱਕੇ ਨੇ ਤੇ ਲੰਮਾ ਸਮਾਂ ਹੋ ਗਿਆ ਹੈ ਰਮਨਜੀਤ ਰੋਮੀ ਤੋਂ ਪੁੱਛਗਿੱਛ ਕਰਦਿਆਂ ਨੂੰ।